ਤਾਇਆ, ਕਿੱਥੇ ਚੱਲਿਆ?
ਭਤੀਜ, ਪੈਂਚਰ ਲਵਾਉਣ ਚੱਲਿਆ।
ਤਾਇਆ, ਟਾਇਰ ਤੇ دوویں ਠੀਕ ਆ ਮੋਟਰਸਾਈਕਲ ਦੇ, ਪੈਂਚਰ ਕਿਹਨੂੰ ਲਵਾਉਣ ਚੱਲਿਆ?
ਓ ਤਾਈ ਤੇਰੀ ਦੀ ਜ਼ਬਾਨ ਨੂੰ।
ਵੇ ਮੈਂ ਤਿੜਕੇ ਘੜੇ ਦਾ ਪਾਣੀ।
ਹਾਸੇ ਪਾਉਣ ਵਾਲਾ ਬਜ਼ੁਰਗ ਬਾਪੂ ਦਿਲੋਂ ਨਹੀਂ ਨਿਕਲਦਾ ਪਿਆ। ਬਾਪੂ ਦੀਆਂ ਵੀਡੀਓ ਦੇਖ ਕੇ ਜਦੋਂ ਆਪਾਂ ਹੱਸਦੇ ਹੁੰਦੇ ਸੀ ਤਾਂ ਅਕਸਰ ਹੀ ਵੇਟ ਕਰਦੇ ਸੀ ਕਿ ਬਾਪੂ ਦੀ ਨਵੀਂ ਵੀਡੀਓ ਕਦੋਂ ਆਉਣੀ ਆ, ਪਰ ਉਹ ਬਾਪੂ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਸ ਦੁਨੀਆ ਤੇ ਰਹਿਣਾ ਤਾਂ ਕਿਸੇ ਨੇ ਨਹੀਂ ਆ, ਪਰ ਜਲਦੀ ਚਲੇ ਜਾਣਾ ਸੱਚੀ ਦਿਲ ਨੂੰ ਰਵਾ ਕੇ ਰੱਖ ਦਿੰਦਾ ਏ। ਬਾਪੂ ਦੀ ਅਜੇ ਉਮਰ ਨਹੀਂ ਸੀ ਜਾਣ ਦੀ, ਪਰ ਰੱਬ ਨੇ ਬਾਪੂ ਨੂੰ ਬਹੁਤ ਜਲਦੀ ਸੱਦ ਲਿਆ। ਬਾਪੂ ਦਾ ਪੁੱਤ ਭੁੱਬਾਂ ਮਾਰ ਕੇ ਰੋਂਦਾ ਪਿਆ ਏ ਕਿ ਬਾਪੂ, ਤੇਰੇ ਬਿਨਾਂ ਹੁਣ ਮੇਰਾ ਕੀ ਰਹਿ ਗਿਆ? ਘਰ ਦੀਆਂ ਜ਼ਿੰਮੇਵਾਰੀਆਂ ਨਾ ਹੁੰਦੀਆਂ ਨਾ, ਤੇ ਤੇਰੇ ਜਾਣ ਤੋਂ ਬਾਅਦ ਮੈਂ ਵੀ ਮਰ ਕੇ ਦਿਖਾਉਂਦਾ। ਤੈਨੂੰ ਪਤਾ ਸੀ ਕਿ ਬੇਬੇ ਹੈਗੀ ਆ ਤਾਂ ਤੂੰ ਚਲਿਆ ਗਿਆ, ਪਰ ਜੇ ਨਾ ਮੇਰੇ ਸਿਰ ਤੇ ਘਰ ਦਾ ਬੋਝ ਹੁੰਦਾ ਨਾ, ਤਾਂ ਤੇਰੇ ਪਿੱਛੋਂ ਮੈਂ ਵੀ ਚਲਿਆ ਜਾਣਾ ਸੀ।
ਬਾਪੂ, ਜਦੋਂ ਤੇਰੀ ਚਿਤਾ ਨੂੰ ਲਾਂਬੂ ਲਾਇਆ, ਓਦਣ ਮੈਂ ਬਹੁਤ ਦੁਖੀ ਹਾਂ। ਜਿੱਦਣ ਗਿਆ ਬਾਪੂ ਤੂੰ ਮੈਨੂੰ ਛੱਡ ਕੇ, ਉਹ ਦਿਨ ਆਖਰੀ ਹੀ ਮੇਰੀ ਖੁਸ਼ੀ ਦਾ। ਜਿੱਦਣ ਦਾ ਬਾਪੂ ਤੂੰ ਪੂਰਾ ਹੋ ਗਿਆ, ਮੇਰਾ ਆ ਦੁਨੀਆ ਤੋਂ ਮਨ ਭਰ ਗਿਆ ਤੇ ਮੈਨੂੰ ਜ਼ਹਿਰ ਜੁਦਾਈ ਦਾ ਪੀਣਾ ਪੈ ਗਿਆ। ਪਤਾ ਤੈਨੂੰ ਵੀ ਆ ਬਾਪੂ, ਮੇਰੇ ਸਿਰ ਤੇ ਬੇਬੇ ਬੈਠੀ ਆ, ਇਸ ਕਰਕੇ ਮੈਨੂੰ ਜੀਣਾ ਪੈ ਗਿਆ। ਜੇ ਬਾਪੂ ਤੂੰ ਮੇਰੇ ਨਾਲ ਹੁੰਦਾ, ਮੈਂ ਤੇਰਾ ਨਾਮ ਰੋਸ਼ਨ ਕਰਕੇ ਵਿਖਾਉਂਦਾ। ਜੇ ਘਰ ਦੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਨਾ ਹੁੰਦੀਆਂ ਨਾ, ਫਿਰ ਬਾਪੂ ਤੇਰੇ ਜਾਣ ਤੋਂ ਬਾਅਦ ਮੈਂ ਵੀ ਤੈਨੂੰ ਮਰ ਕੇ ਵਿਖਾਉਂਦਾ।
ਬਾਪੂ ਵਰਗਾ।
ਤੁਹਾਨੂੰ ਕਿਵੇਂ ਬਾਪੂ ਜੀ ਦੀਆਂ ਵੀਡੀਓ ਲੱਗਦੀਆਂ ਸੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਪੂ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ। ਰੱਬ ਰਾਖਾ।